ਕਹੂੰ ਆਰਬੀ ਤੋਰਕੀ ਪਾਰਸੀ ਹੋ, ਕਹੂੰ ਪਹਲਵੀ ਪਸਤਵੀ ਸੰਸਕ੍ਰਿਤੀ ਹੋ। ਕਹੂੰ ਦੇਸ ਭਾਖਿਆ, ਕਹੂੰ ਦੇਵ ਬਾਣੀ, ਕਹੂੰ ਰਾਜ ਵਿਦਿਆ, ਕਹੂੰ ਰਾਜਧਾਨੀ। ਕਹੂੰ ਮੰਤਰ ਵਿਦਿਆ, ਕਹੂੰ ਤੰਤਰ ਸਾਰੰ, ਕਹੂੰ ਜੰਤਰ ਰੀਤੰ, ਕਹੂੰ ਸ਼ਸਤਰ ਧਾਰੰ। ਕਹੂੰ ਹੋਮ ਪੂਜਾ, ਕਹੂੰ ਦੇਵ ਅਰਚਾ, ਕਹੂੰ ਪਿੰਗੁਲਾਚਾਰਣੀ ਗੀਤ ਚਰਚਾ। ਕਹੂੰ ਬੀਨ ਵਿਦਿਆ, ਕਹੂੰ ਗਾਨ ਗੀਤੰ, ਕਹੂੰ ਮਲੇਛ ਭਾਖਿਆ, ਕਹੂੰ ਵੇਦ ਰੀਤੰ। ਕਹੂੰ ਨ੍ਰਿਤ ਵਿਦਿਆ, ਕਹੂੰ ਨਾਗ ਬਾਣੀ, ਕਹੂੰ ਗਾਰੜੂ ਗੂੜ ਕਥਾ ਕਹਾਣੀ। ਕਹੂੰ ਅਛਰਾ ਪਛਰਾ ਮਛਰਾਹੋ, ਕਹੂੰ ਬੀਜ ਵਿਦਿਆ ਅਭੂਤੰ ਪ੍ਰਭਾਹੋ। ਕਹੂੰ ਛੈਲ ਛਾਲਾ ਧਰੇ ਛਤਰ ਧਾਰੀ, ਕਹੂੰ ਰਾਜ ਸਾਜੰ ਧਿਰਾਜ ਅਧਿਕਾਰੀ। ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੈ ਆਦਿ ਅਦਵੈ ਵਿਧਾਤਾ। ਨ ਤਰਸਤੰ ਨ ਗ੍ਰਸਤੰ ਸਮਸਤੰ ਸਰੂਪੇ, ਨਮਸਤੰ ਨਮਸਤੰ ਤੁਅਸਤੰ ਅਭੂਤੇ। ਤੁਅ ਪ੍ਰਸਾਦ। ਪਾਦੜੀ ਛੰਦ। ਅਬਿਅਕਤ ਤੇਜ ਅਨਭਉ ਪ੍ਰਕਾਸ਼, ਅਛੈ ਸਰੂਪ ਅਦਵੈ ਅਨਾਸ। ਅਨਤੁਟ ਤੇਜ ਅਨਖੁਟ ਭੰਡਾਰ, ਦਾਤਾ ਦੁਰੰਤ ਸਰਬੰ ਪ੍ਰਕਾਰ। ਅਨਭੂਤ ਤੇਜ ਅਨਛਿ ਜਗਾਤ, ਕਰਤਾ ਸਦੀਵ ਹਰਤਾ ਸਨਾਤ। ਆਸਨ ਅਡੋਲ ਅਨਭੂਤ ਕਰਮ, ਦਾਤਾ ਦਇਆਲ ਅਨਭੂਤ ਧਰਮ। ਜਿਹ ਸੱਤਰ ਮਿੱਤਰ ਨਹੀਂ ਜਨਮ ਜਾਤ, ਜਿਹ ਪੁੱਤਰ ਭਰਾਤ ਨਹੀਂ ਮਿੱਤਰ ਮਾਤ। ਜਿਹ ਕਰਮ ਭਰਮ ਨਹੀਂ ਧਰਮ ਧਿਆਨ, ਜਿਹ ਨੇਹ ਗੇਹ ਨਹੀਂ ਬਿਉਤ ਬਾਨ। ਜਿਹ ਜਾਤ ਪਾਤ ਨਹੀਂ ਸੱਤਰ ਮਿੱਤਰ, ਜਿਹ ਨੇਹ ਗੇਹ ਨਹੀਂ ਚਿਹਨ ਚਿੱਤਰ। ਜਿਹ ਰੰਗ ਰੂਪ ਨਹੀਂ ਰਾਗ ਰੇਖ, ਜਿਹ ਜਨਮ ਜਾਤ ਨਹੀਂ ਭਰਮ ਭੇਖ। ਜਿਹ ਕਰਮ ਭਰਮ ਨਹੀਂ ਜਾਤ ਪਾਤ, ਨਹੀਂ ਨੇਹ ਗੇਹ ਨਹੀਂ ਪਿੱਤਰ ਮਾਤ। ਜਿਹ ਨਾਮ ਥਾਮ ਨਹੀਂ ਬਰਗ ਬਿਆਦ, ਜਿਹ ਰੋਗ ਸੋਗ ਨਹੀਂ ਸਤਰ ਸਾਧ। ਜਿਹ ਤਰਾਸ ਵਾਸ ਨਹੀਂ ਦੇਹ ਨਾਸ, ਜਿਹ ਆਦਿ ਅੰਤ ਨਹੀਂ ਰੂਪ ਰਾਸ। ਜਿਹ ਰੋਗ ਸੋਗ ਨਹੀਂ ਜੋਗ ਜੁਗਤ, ਜਿਹ ਤਰਾਸ ਆਸ ਨਹੀਂ ਭੂਮ ਭੁਗਤ। ਜਿਹ ਕਾਲ ਬਿਆਲ ਕਟਿਓ ਨ ਅੰਗ, ਅਛੈ ਸਰੂਪ ਅਖੈ ਅਭੰਗ। ਜਿਹ ਨੇਤ ਨੇਤ ਉਚਰੰਤ ਬੇਦ, ਜਿਹ ਅਲਖ ਰੂਪ ਕਥਤ ਕਤੇਬ। ਜਿਹ ਅਲਖ ਰੂਪ ਆਸਨ ਅਡੋਲ, ਜਿਹ ਅਮਿਤ ਤੇਜ ਅਛੈ ਅਤੋਲ। ਜਿਹ ਧਿਆਨ ਕਾਜ ਮੁਨ ਜਨ ਅਨੰਤ, ਕਈ ਕਲਪ ਜੋਗ ਸਾਧਤ ਦੁਰੰਤ।
ਤਨ ਸੀਤ ਘਾਮ ਬਰਖਾ ਸਹੰਤ, ਕਈ ਕਲਪ ਏਕ ਆਸਨ ਬਿਤੰਤ। ਕਈ ਜਤਨ ਜੋਗ ਵਿਦਿਆ ਵਿਚਾਰ, ਸਾਧੰਤ ਤਦਪ ਪਾਵਤ ਨ ਪਾਰ। ਕਈ ਉਰਦ ਬਾਹ ਦੇਸਨ ਭ੍ਰਮੰਤ, ਕਈ ਉਰਦ ਮਧ ਪਾਵਕ ਝੁਲੰਤ। ਕਈ ਸਿਮਰਤ ਸ਼ਾਸਤਰ ਉਚਰੰਤ ਵੇਦ, ਕਈ ਕੋਕ ਕਾਵ ਕਥਤ ਕਤੇਬ। ਕਈ ਅਗਨ ਹੋਤਰ ਕਈ ਪੌਨ ਆਹਾਰ, ਕਈ ਕਰਤ ਕੋਟ ਮ੍ਰਿਤ ਕੋ ਆਹਾਰ। ਕਈ ਕਰਤ ਸਾਕ ਪੈ ਪੱਤਰ ਭਛ, ਨਹੀਂ ਤਦਪ ਦੇਵ ਹੋਵਤ ਪ੍ਰਤਛ। ਕਈ ਗੀਤ ਗਾਨ ਗੰਧਰਬ ਰੀਤ, ਕਈ ਵੇਦ ਸ਼ਾਸਤਰ ਵਿਦਿਆ ਪ੍ਰਤੀਤ। ਕਹੂੰ ਵੇਦ ਰੀਤ ਜਗਿਆਦਿ ਕਰਮ, ਕਹੂੰ ਅਗਨ ਹੋਤਰ ਕਹੂੰ ਤੀਰਥ ਧਰਮ। ਕਈ ਦੇਸ ਦੇਸ ਭਾਖਾ ਰਟੰਤ, ਕਈ ਦੇਸ ਦੇਸ ਵਿਦਿਆ ਪੜੰਤ। ਕਈ ਕਰਤ ਭਾਂਤ ਭੰਤਨ ਵਿਚਾਰ, ਨਹੀਂ ਨੈਕ ਤਾਸ ਪਾਈਅਤ ਨ ਪਾਰ। ਕਈ ਤੀਰਥ ਤੀਰਥ ਭਰਮਤ ਸੋ ਭਰਮ, ਕਈ ਅਗਨ ਹੋਤਰ ਕਈ ਦੇਵ ਕਰਮ। ਕਈ ਕਰਤ ਬੀਰ ਵਿਦਿਆ ਵਿਚਾਰ, ਨਹੀਂ ਤਦਪ ਤਾਸ ਪਾਈਅਤ ਨ ਪਾਰ। ਕਹੂੰ ਰਾਜ ਰੀਤ ਕਹੂੰ ਜੋਗ ਧਰਮ, ਕਈ ਸਿਮਰਤ ਸ਼ਾਸਤਰ ਉਚਰਤ ਸੋ ਕਰਮ। ਨਿਉਲੀ ਆਦਿ ਕਰਮ ਕਹੂੰ ਹਸਤ ਦਾਨ, ਕਹੂੰ ਅਸਵਮੇਧ ਮਖ ਕੋ ਬਖਾਨ। ਕਹੂੰ ਕਰਤ ਬ੍ਰਹਮ ਵਿਦਿਆ ਵਿਚਾਰ, ਕਹੂੰ ਜੋਗ ਰੀਤ ਕਹੂੰ ਬਿਰਧ ਚਾਰ। ਕਹੂੰ ਕਰਤ ਜਛ ਗੰਧਰਬ ਗਾਨ, ਕਹੂੰ ਧੂਪ ਦੀਪ ਕਹੂੰ ਅਰਘ ਦਾਨ। ਕਹੂੰ ਪਿੱਤਰ ਕਰਮ ਕਹੂੰ ਵੇਦ ਰੀਤ, ਕਹੂੰ ਨ੍ਰਿਤ ਨਾਚ ਕਹੂੰ ਗਾਨ ਗੀਤ। ਕਹੂੰ ਕਰਤ ਸ਼ਾਸਤਰ ਸਿਮਰਿਤ ਉਚਾਰ, ਕਈ ਭਜਤ ਏਕ ਪਗ ਨਿਰਾਧਾਰ। ਕਈ ਨੇਹ ਦੇਹ ਕਈ ਗੇਹ ਵਾਸ, ਕਈ ਭ੍ਰਮਤ ਦੇਸ ਦੇਸਨ ਉਦਾਸ। ਕਈ ਜਲ ਨਿਵਾਸ ਕਈ ਅਗਨ ਤਾਪ, ਕਈ ਜਪਤ ਉਰਧ ਲਟਕੰਤ ਜਾਪ। ਕਈ ਕਰਤ ਜੋਗ ਕਲਪੰ ਪ੍ਰਜੰਤ, ਨਹੀਂ ਤਦਪ ਤਾਸ ਪਾਈਅਤ ਨ ਅੰਤ। ਕਈ ਕਰਤ ਕੋਟ ਵਿਦਿਆ ਵਿਚਾਰ, ਨਹੀਂ ਤਦਪ ਦਿਸ਼ਟ ਦੇਖੇ ਮੁਰਾਰ। ਬਿਨ ਭਗਤ ਸਕਤ ਨਹੀਂ ਪਰਤਪਾਨ, ਬਹੁ ਕਰਤ ਹੋਮ ਅਰ ਜਗ ਦਾਨ। ਬਿਨ ਏਕ ਨਾਮ ਇਕ ਚਿਤ ਲੀਨ, ਫੋਕਟੋ ਸਰਬ ਧਰਮਾ ਬਿਹੀਨ। ਤੁਅ ਪ੍ਰਸਾਦ ਤੋਟਕ ਛੰਦ। ਜੈ ਜੰਪਹੁ ਜੁਗਣ ਜੂਹ ਜੁਅੰ, ਭੈ ਕੰਪਹੁ ਮੀਰ ਪਇਆਲ ਭੁਅੰ। ਤਪ ਤਾਪਸ ਸਰਬ ਜਲੇਰ ਥਲੰ, ਧਨ ਉਚਰਤ ਇੰਦਰ ਕੁਮੇਰ ਬਲੰ। ਅਨਖੇਦ ਸਰੂਪ ਅਭੇਦ ਅਭਿਅੰ, ਅਨਖੰਡ ਅਭੂਤ ਅਛੇਦ ਅਛਿਅੰ। ਅਨਕਾਲ ਅਪਾਲ ਦਿਆਲ ਅਸਵੰ, ਜਿ ਠੱਟੀਅੰ ਮੇਲ ਆਕਾਸ਼ ਭੁਅੰ। ਅਨਖੰਡ ਅਮੰਡ ਪ੍ਰਚੰਡ ਨਰੰ, ਜਿਹ ਰਚੀਅੰ ਦੇਵ ਅਦੇਵ ਬਰੰ। ਸਭ ਕੀਨੀ ਦੀਨ ਜ਼ਮੀਨ ਜਮਾ, ਜਿਹ ਰਚੀਅੰ ਸਰਬ ਮਕੀਨ ਮੱਕਾ।
ਜਿਹ ਰਾਗ ਨ ਰੂਪ ਨ ਰੇਖ ਰੁਖੰ, ਜਿਹ ਤਾਪ ਨ ਸਾਪ ਨ ਸੋਗ ਸੁਖੰ। ਜਿਹ ਰੋਗ ਨ ਸੋਗ ਨ ਭੋਗ ਭੁਯੰ, ਜਿਹ ਖੇਦ ਨ ਭੇਦ ਨ ਛੇਦ ਛਯੰ। ਜਿਹ ਜਾਤ ਨ ਪਾਤ ਨ ਮਾਤ ਪਿਤੰ, ਜਿਹ ਰਚਿਯੰ ਛਤਰੀ ਛਤਰ ਛਿਤੰ। ਜਿਹ ਰਾਗ ਨ ਰੇਖ ਨ ਰੋਗ ਭਣੰ, ਜਿਹ ਦ્વੈਖ ਨ ਦਾਗ ਨ ਦੋਖ ਗਣੰ। ਜਿਹ ਅੰਡਹ ਤੇ ਬ੍ਰਹਮੰਡ ਰਚਿਓ, ਦਸ ਚਾਰ ਕਰੀ ਨਵ ਖੰਡ ਸਚਿਓ। ਰਜ ਤਾਮਸ ਤੇਜ ਅਤੇਜ ਕੀਓ, ਅਨਭਉ ਪਦ ਆਪ ਪ੍ਰਚੰਡ ਲਿਓ। ਸ੍ਰਿਯੰ ਸਿੰਦਰ ਬਿੰਦ ਨਗਿੰਦ ਨਗੰ, ਸ੍ਰੀ ਜਛ ਗੰਧਰਬ ਫਣਿੰਦ ਭੁਜੰ। ਰਚ ਦੇਵ ਅਦੇਵ ਅਭੇਵ ਨਰੰ, ਨਰਪਾਲ ਨਿਰਪਾਲ ਕਰਾਲ ਤ੍ਰਿਗੰ। ਕਈ ਕੀਟ ਪਤੰਗ ਭੁਜੰਗ ਨਰੰ, ਰਚ ਅੰਡਜ ਸੇਤਜ ਉਤਭੁਜੰ। ਕੀਏ ਦੇਵ ਅਦੇਵ ਸਰਾਧ ਪਿਤੰ, ਅਨਖੰਡ ਪ੍ਰਤਾਪ ਪ੍ਰਚੰਡ ਗਤੰ। ਪ੍ਰਭ ਜਾਤ ਨ ਪਾਤ ਨ ਜੋਤ ਜੁਤੰ, ਜਿ ਤਾਤ ਨ ਮਾਤ ਨ ਭਰਾਤ ਸੁਤੰ। ਜਿਹ ਰੋਗ ਨ ਸੋਗ ਨ ਭੋਗ ਭੁਵੰ, ਜਿਹ ਜੰਪੈ ਕਿੰਨਰ ਜਛ ਜੁਵੰ। ਨਰ ਨਾਰ ਨਪੁੰਸਕ ਜਾਹਿ ਕੀਏ, ਗਣ ਕਿੰਨਰ ਜਛ ਭੁਜੰਗ ਦੀਏ। ਗਜ ਬਾਜ ਰਥਾਦਿਕ ਪਾਂਤ ਗਨੰ, ਭਵ ਭੂਤ ਭਵਿਖ ਭਵਾਨ ਤੁਵੰ। ਜਿਹ ਅੰਡਜ ਸੇਤਜ ਜੇਰ ਰਜੰ, ਰਚ ਭੂਮ ਆਕਾਸ ਪਤਾਲ ਜਲੰ। ਰਚ ਪਾਵਕ ਪੌਨ ਪ੍ਰਚੰਡ ਬਲੀ, ਬਨ ਜਾਸ ਕੀਓ ਫਲ ਫੂਲ ਕਲੀ। ਭੂ ਅਮੇਰ ਆਕਾਸ਼ ਨਿਵਾਸ ਛਿਤੰ, ਰਚ ਰੋਜ ਇਕਾਦਸ ਚੰਦਰ ਬ੍ਰਿਤੰ। ਦੁਤ ਚੰਦ ਦਨੀਸਹਿ ਦੀਪ ਦਈ, ਜਿ ਪਾਵਕ ਪੌਨ ਪ੍ਰਚੰਡ ਮਈ। ਜਿ ਖੰਡ ਅਖੰਡ ਪ੍ਰਚੰਡ ਕੀਏ, ਜਿ ਛਤਰ ਉਪਾਏ ਛਿਪਾਏ ਦੀਏ। ਜਿ ਲੋਕ ਚਤੁਰਦਸ ਚਾਰ ਰਚੇ, ਗਣ ਗੰਧਰਬ ਦੇਵ ਅਦੇਵ ਸਚੇ। ਅਨਧੂਤ ਅਭੂਤ ਅਛੂਤ ਮਤੰ, ਅਨਗਾਧ ਅਬਿਆਦ ਅਨਾਦ ਗਤੰ। ਅਨਖੇਦ ਅਭੇਦ ਅਛੇਦ ਨਰੰ, ਜਿਹ ਚਾਰ ਚਤੁਰ ਦਿਸ ਚੱਕਰ ਫਿਰੰ। ਜਿਹ ਰਾਗ ਨ ਰੰਗ ਨ ਰੇਖ ਰੁਗੰ, ਜਿਹ ਸੋਗ ਨ ਭੋਗ ਨ ਜੋਗ ਜੁਗੰ। ਭੂਅ ਭੰਜਨ ਗੰਜਨ ਆਦਿ ਸਿਰੰ, ਜਿਹ ਬੰਦਤ ਦੇਵ ਅਦੇਵ ਨਰੰ। ਗਣ ਕਿੰਨਰ ਜਛ ਭੁਜੰਗ ਰਚੇ, ਮਣਿ ਮਾਣਕ ਮੋਤੀ ਲਾਲ ਸੁੱਚੇ। ਅਨਭੰਜ ਪ੍ਰਭਾ ਅਨਗੰਜ ਬ੍ਰਤੰ, ਜਿਹ ਪਾਰ ਨ ਪਾਵਤ ਪੂਰ ਮਤੰ। ਅਨਖੰਡ ਸਰੂਪ ਅਡੰਡ ਪ੍ਰਭਾ, ਜੈ ਜੰਪਤ ਵੇਦ ਪੁਰਾਨ ਸਭਾ। ਜਿਹ ਵੇਦ ਕਤੇਬ ਅਨੰਤ ਕਹੈ, ਜਿਹ ਭੂਤ ਅਭੂਤ ਨ ਭੇਦ ਲਹੈ। ਜਿਹ ਵੇਦ ਪੁਰਾਨ ਕਤੇਬ ਜਪੈ, ਸੁਤ ਸਿੰਧ ਅਧੋ ਮੁਖ ਤਾਪ ਤਪੈ। ਕਈ ਕਲਪਨ ਲਉ ਤਪ ਤਾਪ ਕਰੈ, ਨਹੀਂ ਨੈਕ ਕਿਰਪਾ ਨਿਧਿ ਪਾਨ ਪਰੈ। ਜਿਹ ਫੋਕਟ ਧਰਮ ਸਭੈ ਤਜ ਹੈ, ਇਕ ਚਿਤ ਕਿਰਪਾ ਨਿਧ ਕੋ ਭਜ ਹੈ। ਤੇਉ ਯਾ ਭਵ ਸਾਗਰ ਕੋ ਤਰ ਹੈ, ਭਵ ਭੂਲ ਨ ਦੇਹ ਪੁਨਰ ਧਰ ਹੈ।
ਇਕ ਨਾਮ ਬਿਨਾ ਨਹੀਂ ਕੋਟ ਬ੍ਰਿਤੀ, ਇਮ ਵੇਦ ਉਚਾਰਤ ਸਾਰ ਸੁਤੀ। ਜੋ ਵਾ ਰਸ ਕੇ ਚਸ ਕੇ ਰਸ ਹੈ, ਤਿਉ ਭੂਲ ਨ ਕਾਲ ਫਦਾ ਫਸ ਹੈ। ਤੁਅ ਪ੍ਰਸਾਦ ਨਰਾਜ ਛੰਦ। ਅਗੰਜ ਆਦ ਦੇਵ ਹੈ, ਅਭੰਜ ਭੰਜ ਜਾਨੀਐ। ਅਭੂਤ ਭੂਤ ਹੈ ਸਦਾ, ਅਗੰਜ ਗੰਜ ਮਾਨੀਐ। ਅਦੇਵ ਦੇਵ ਹੈ ਸਦਾ, ਅਭੇਵ ਭੇਵ ਨਾਥ ਹੈ। ਸਮਸਤ ਸਿੱਧ ਬ੍ਰਿਧ ਦਾ ਸਦੀਵ ਸਰਬ ਸਾਥ ਹੈ। ਅਨਾਥ ਨਾਥ ਨਾਥ ਹੈ, ਅਭੰਜ ਭੰਜ ਹੈ ਸਦਾ, ਅਗੰਜ ਗੰਜ ਗੰਜ ਹੈ। ਸਦੀਵ ਸਿੱਧ ਬ੍ਰਿਧ ਦਾ ਅਨੂਪ ਰੂਪ ਸਰੂਪ ਹੈ, ਅਛਿਜ ਤੇਜ ਮਾਨੀਐ। ਸਦੀਵ ਸਿੱਧ ਸੁਧ ਦਾ ਪ੍ਰਤਾਪ ਪੱਤਰ ਜਾਨੀਐ। ਨ ਰਾਗ ਰੰਗ ਰੂਪ ਹੈ, ਨ ਰੋਗ ਰਾਗ ਰੇਖ ਹੈ। ਅਦੋਖ ਅਦਾਗ ਅਦਖ ਹੈ, ਅਭੂਤ ਅਭ੍ਰਮ ਅਭੇਖ ਹੈ। ਨ ਤਾਤ ਮਾਤ ਜਾਤ ਹੈ, ਨ ਪਾਤ ਚੀਹਨ ਬਰਨ ਹੈ। ਅਦੇਖ ਅਸੇਖ ਅਭੇਖ ਹੈ, ਸਦੀਵ ਬਿਸਵ ਭਰਨ ਹੈ। ਬਿਸਵੰ ਭਰ ਬਿਸਵਨਾਥ ਹੈ, ਬਸੇਖ ਬਿਸਵ ਭਰਨ ਹੈ। ਜਿਮੀ ਜਮਾਨ ਕੇ ਬਿਕੈ, ਸਦੀਵ ਕਰਮ ਭਰਮ ਹੈ। ਅਦਵੈਖ ਹੈ ਅਭੇਖ ਹੈ, ਅਲੇਖ ਨਾਥ ਜਾਨੀਐ। ਸਦੀਵ ਸਰਬ ਠੌਰ ਮੈ ਬਸੇਖ ਆਨ ਮਾਨੀਐ। ਨ ਜੰਤਰ ਮੈਂ ਨ ਤੰਤਰ ਮੈਂ ਨ ਮੰਤਰ ਬਸ ਆਵਈ, ਪੁਰਾਨ ਔ ਕੁਰਾਨ ਨੇਤ ਨੇਤ ਕੈ ਬਤਾਵਈ। ਨ ਕਰਮ ਮੈਂ ਨ ਧਰਮ ਮੈਂ ਨ ਭਰਮ ਮੈਂ ਬਤਾਈਐ। ਅਗੰਜ ਆਦ ਦੇਵ ਹੈ, ਕਹੋ ਸੁ ਕੈਸ ਪਾਈਐ। ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ। ਨ ਘਾਟ ਹੈ ਨ ਬਾਢ ਹੈ, ਨ ਘਾਟ ਬਾਢ ਹੋਤ ਹੈ। ਨ ਹਾਨ ਹੈ ਨ ਬਾਨ ਹੈ, ਸਮਾਨ ਰੂਪ ਜਾਨੀਐ। ਮਕੀਨ ਔ ਮਕਾਨ ਅਪਰਮਾਨ ਤੇਜ ਮਾਨੀਐ। ਨ ਦੇਹ ਹੈ ਨ ਗੇਹ ਹੈ, ਨ ਜਾਤ ਹੈ ਨ ਪਾਤ ਹੈ। ਨ ਮੰਤਰ ਹੈ ਨ ਮਿੱਤਰ ਹੈ, ਨ ਤਾਤ ਹੈ ਨ ਮਾਤ ਹੈ। ਨ ਅੰਗ ਹੈ ਨ ਰੰਗ ਹੈ, ਨ ਸੰਗ ਸਾਥ ਨੇਹ ਹੈ। ਨ ਦੋਖ ਹੈ ਨ ਦਾਗ ਹੈ, ਨ ਦ્વੈਖ ਹੈ ਨ ਦੇਹ ਹੈ। ਨ ਸਿੰਘ ਹੈ ਨ ਸਿਆਰ ਹੈ, ਨ ਰਾਉ ਹੈ ਨ ਰੰਕ ਹੈ। ਨ ਮਾਨ ਹੈ ਨ ਮੌਤ ਹੈ, ਨ ਸਾਕ ਹੈ ਨ ਸੰਕ ਹੈ। ਨ ਜਛ ਹੈ ਨ ਗੰਧਰਬ ਹੈ, ਨ ਨਰ ਹੈ ਨ ਨਾਰ ਹੈ। ਨ ਚੋਰ ਹੈ ਨ ਸ਼ਾਹ ਹੈ, ਨ ਸ਼ਾਹ ਕੋ ਕੁਮਾਰ ਹੈ। ਨ ਨੇਹ ਹੈ ਨ ਗੇਹ ਹੈ, ਨ ਦੇਹ ਕੋ ਬਨਾਉ ਹੈ। ਨ ਛਲ ਹੈ ਨ ਛਿਦਰ ਹੈ, ਨ ਛਲ ਕੋ ਮਿਲਾਉ ਹੈ। ਨ ਜੰਤਰ ਹੈ ਨ ਮੰਤਰ ਹੈ, ਨ ਤੰਤਰ ਕੋ ਸਰੂਪ ਹੈ। ਨ ਰਾਗ ਹੈ ਨ ਰੰਗ ਹੈ, ਨ ਰੇਖ ਹੈ ਨ ਰੂਪ ਹੈ। ਨ ਜੰਤਰ ਹੈ ਨ ਮੰਤਰ ਹੈ, ਨ ਤੰਤਰ ਕੋ ਬਨਾਉ ਹੈ। ਨ ਛਲ ਹੈ ਨ ਛਿਦਰ ਹੈ, ਨ ਛਾਇਆ ਕੋ ਮਿਲਾਉ ਹੈ। ਨ ਰਾਗ ਹੈ ਨ ਰੰਗ ਹੈ, ਨ ਰੂਪ ਹੈ ਨ ਰੇਖ ਹੈ। ਨ ਕਰਮ ਹੈ ਨ ਧਰਮ ਹੈ, ਅਜਨਮ ਹੈ ਅਭੇਖ ਹੈ। ਨ ਤਾਤ ਹੈ ਨ ਮਾਤ ਹੈ, ਅਖਿਆਲ ਅਖੰਡ ਰੂਪ ਹੈ। ਅਛੇਦ ਹੈ ਅਭੇਦ ਹੈ, ਨ ਰੰਕ ਹੈ ਨ ਭੂਪ ਹੈ। ਪ੍ਰਿਯ ਹੈ ਪਵਿੱਤਰ ਹੈ, ਪੁਨੀਤ ਹੈ ਪੁਰਾਨ ਹੈ। ਅਗੰਜ ਹੈ ਅਭੰਜ ਹੈ, ਕਰੀਮ ਹੈ ਕੁਰਾਨ ਹੈ।
ਅਕਾਲ ਹੈ, ਅਪਾਲ ਹੈ, ਖਿਆਲ ਹੈ, ਅਖੰਡ ਹੈ, ਨਾ ਰੋਗ ਹੈ, ਨਾ ਸੋਗ ਹੈ, ਨਾ ਭੇਦ ਹੈ, ਨਾ ਡੰਡ ਹੈ, ਨਾ ਅੰਗ ਹੈ, ਨਾ ਰੰਗ ਹੈ, ਨਾ ਸੰਗ ਹੈ, ਨਾ ਸਾਥ ਹੈ, ਪ੍ਰਿਆ ਹੈ, ਪਵਿੱਤਰ ਹੈ, ਪੁਨੀਤ ਹੈ, ਪ੍ਰਮਾਥ ਹੈ, ਨਾ ਸੀਤ ਹੈ, ਨਾ ਸੋਚ ਹੈ, ਨਾ ਘ੍ਰਾਮ ਹੈ, ਨਾ ਘਾਮ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਕ੍ਰੋਧ ਹੈ, ਨਾ ਕਾਮ ਹੈ, ਨਾ ਦੇਵ ਹੈ, ਨਾ ਦੈਤ ਹੈ, ਨਾ ਨਰ ਕੋ ਸਰੂਪ ਹੈ, ਨਾ ਛਲ ਹੈ, ਨਾ ਛਿਦਰ ਹੈ, ਨਾ ਛਿਦਰ ਕੀ ਵਿਭੂਤ ਹੈ, ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਦ્વੈਖ ਹੈ, ਨਾ ਭੀਖ ਹੈ, ਨਾ ਦੁਈ ਹੈ, ਨਾ ਦਰੋਹ ਹੈ, ਨਾ ਕਾਲ ਹੈ, ਨਾ ਬਾਲ ਹੈ, ਸਦੀਵ ਦਿਆਲ ਰੂਪ ਹੈ, ਅਗੰਜ ਹੈ, ਅਭੰਜ ਹੈ, ਅਭਰਮ ਹੈ, ਅਭੂਤ ਹੈ, ਅਛੇਦ ਛੇਦ ਹੈ ਸਦਾ, ਅਗੰਜ ਗੰਜ ਗੰਜ ਹੈ, ਅਭੂਤ ਪੇਖ ਹੈ ਬਲੀ, ਅਨੂਪ ਰਾਗ ਰੰਗ ਹੈ, ਨ ਦ્વੈਖ ਹੈ, ਨ ਭੇਖ ਹੈ, ਨ ਕਾਮ ਕ੍ਰੋਧ ਕਰਮ ਹੈ, ਨ ਜਾਤ ਹੈ, ਨ ਪਾਤ ਹੈ, ਨ ਚਿੱਤਰ ਚਿਹਨ ਵਰਨ ਹੈ, ਬੇਅੰਤ ਹੈ, ਅਨੰਤ ਹੈ, ਅਨੰਤ ਤੇਜ ਜਾਨੀਐ, ਅਭੂਮ ਅਭਿਜ ਹੈ ਸਦਾ, ਅਛਿਜ ਤੇਜ ਮਾਨੀਐ, ਨ ਆਦ ਹੈ, ਨ ਬਿਆਦ ਹੈ, ਅਗਾਧ ਰੂਪ ਲੇਖੀਐ, ਅਦੋਖ ਹੈ, ਅਦਾਗ ਹੈ, ਅਛੈ ਪ੍ਰਤਾਪ ਪੇਖੀਐ, ਨ ਕਰਮ ਹੈ, ਨ ਭਰਮ ਹੈ, ਨ ਧਰਮ ਕੋ ਪ੍ਰਭਾਵ ਹੈ, ਨ ਜੰਤਰ ਹੈ, ਨ ਤੰਤਰ ਹੈ, ਨ ਮੰਤਰ ਕੋ ਰਲਾਉ ਹੈ, ਨ ਛਲ ਹੈ, ਨ ਛਿਦਰ ਹੈ, ਨ ਛਿਦਰ ਕੋ ਸਰੂਪ ਹੈ, ਅਭੰਗ ਹੈ, ਅਨੰਗ ਹੈ, ਅਗੰਜ ਸੀ ਵਿਭੂਤ ਹੈ, ਨ ਕਾਮ ਹੈ, ਨ ਕ੍ਰੋਧ ਹੈ, ਨ ਲੋਭ ਮੋਹ ਕਾਰ ਹੈ, ਨ ਆਦ ਹੈ, ਨ ਗਾਦ ਹੈ, ਨ ਬਿਆਦ ਕੋ ਵਿਚਾਰ ਹੈ, ਨ ਰੰਗ ਰਾਗ ਰੂਪ ਹੈ, ਨ ਰੂਪ ਰੇਖ ਰਾਰ ਹੈ, ਨ ਹਾਉ ਹੈ, ਨ ਭਾਉ ਹੈ, ਨ ਦਾਉ ਕੋ ਪ੍ਰਕਾਰ ਹੈ। ਗਜਾਦਪੀ ਨਰਾਦਪੀ ਕਰੰਤ ਸੇਵ ਹੈ ਸਦਾ, ਸਤਸਪਤੀ ਤਪਸਪਤੀ ਬਨਸਪਤੀ ਜਪਸ ਸਦਾ। ਅਗਸਤ ਆਦ ਜੇ ਬੜੇ ਤਪਸਪਤੀ ਬਸੇਖੀਐ, ਬੇਅੰਤ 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 ਕੋ ਕਰੰਤ ਪਾਠ ਪੇਖੀਐ। ਅਗਾਧ ਆਦ ਦੇਵ ਕੀ ਅਨਾਦ ਬਾਤ ਮਾਨੀਐ, ਨ ਜਾਤ ਪਾਤ ਮੰਤਰ ਮਿੱਤਰ ਸਤਰ ਸਨੇਹ ਜਾਨੀਐ। ਸਦੀਵ ਸਰਬ ਲੋਕ ਕੇ ਕਿਰਪਾਲ ਖਿਆਲ ਮੈਂ ਰਹੈ, ਤੁਰੰਤ ਦਰੋਹ ਦੇਹ ਕੇ ਅਨੰਤ ਭਾਂਤ ਸੋ ਦਹੈ। ਤੁਅ ਪ੍ਰਸਾਦ ਰੂਆਮਲ ਛੰਦ। ਰੂਪ ਰਾਗ ਨਾ ਰੇਖ ਰੰਗ ਨਾ ਜਨਮ ਮਰਨ ਬਿਹੀਨ, ਆਦ ਨਾਥ ਅਗਾਧ ਪੁਰਖ ਸੋ ਧਰਮ ਕਰਮ ਪ੍ਰਬੀਨ। ਜੰਤਰ ਮੰਤਰ ਨਾ ਤੰਤਰ ਜਾ ਕੋ ਆਦ ਪੁਰਖ ਅਪਾਰ, ਹਸਤ ਕੀਟ ਬਿਖੈ ਬਸੈ ਸਭ ਠੌਰ ਮੈਂ ਨਿਰਧਾਰ। ਜਾਤ ਪਾਤ ਨਾ ਤਾਤ ਜਾ ਕੋ ਮੰਤਰ ਮਾਤਰ ਨਾ ਮਿੱਤਰ, ਸਰਬ ਠੌਰ ਬਿਖੈ ਰਮਿਓ ਜਿ ਚੱਕਰ ਚਿਹਨ ਨਾ ਚਿੱਤਰ। ਆਦ ਦੇਵ ਉਦਾਰ ਮੂਰਤ ਅਗਾਧ ਨਾਥ ਅਨੰਤ, ਆਦ ਅੰਤ ਨ ਜਾਣੀਐ ਅਬਿਖਾਦ ਦੇਵ ਦੁਰੰਤ। ਦੇਵ ਭੇਵ ਨ ਜਾਣਹੀ ਜਿਹ ਮਰਮ ਵੇਦ ਕਤੇਬ, ਸਨਕ ਔ ਸਨਕੀ ਸਨੰਦਨ ਪਾਵਹੀ ਨਹਿ ਸੇਬ।
ਜਛ ਕਿੰਨਰ ਮਛ ਮਾਨਸ ਮੁਰਗ ਉਰਗ ਅਪਾਰ। ਨੇਤ ਨੇਤ ਪੁਕਾਰਹੀ ਸ਼ਿਵ ਸ਼ਕਰ ਔ ਮੁਖ ਚਾਰ। ਸਰਬ ਸਪਤ ਪਤਾਰ ਕੇ ਤਰ ਜਾਪਹੀ ਜਿਹ ਜਾਪ। ਆਦ ਦੇਵ ਅਗਾਧ ਤੇਜ ਅਨਾਦ ਮੂਰਤ ਅਤਾਪ। ਜੰਤਰ ਮੰਤਰ ਨ ਆਵਈ ਕਰ ਤੰਤਰ ਮੰਤਰ ਨ ਕੀਨ। ਸਰਬ ਠੌਰ ਰਹਿਓ ਬਿਰਾਜ ਧਿਰਾਜ ਰਾਜ ਪ੍ਰਬੀਨ। ਜਛ ਗੰਧਰਬ ਦੇਵ ਦਾਨੋ ਨਾ ਬ੍ਰਹਮ ਛਤਰੀ ਮਾਹੇ। ਬੈਸਨੰ ਕੇ ਬਿਖੈ ਬਿਰਾਜੈ ਸ਼ੂਦਰ ਪੀਵਹਿ ਨਾਹੇ। ਗੂੜ ਗੌੜ ਨਾ ਭੀਲ ਭੀਕਰ ਬ੍ਰਹਮ ਸੇਖ ਸਰੂਪ। ਰਾਤ ਦਿਵਸ ਨਾ ਮਦ ਉਰਦ ਨਾ ਭੂਮ ਆਕਾਸ਼ ਅਨੂਪ। ਜਾਤ ਜਨਮ ਨਾ ਕਾਲ ਕਰਮ ਨਾ ਧਰਮ ਕਰਮ ਵਿਹੀਨ। ਤੀਰਥ ਜਾਤਰ ਨਾ ਦੇਵ ਪੂਜਾ ਗੋਰ ਕੀ ਨਾ ਅਧੀਨ। ਸਰਬ ਸਪਤ ਪਤਾਰ ਕੀ ਤਰ ਜਾਨੀਐ ਜਿਹ ਜੋਤ। ਸ਼ੇਸ਼ ਨਾਮ ਸਹੰਸ ਫਨ ਨਹਿ ਨੇਤ ਪੂਰਨ ਹੋਤ। ਸੋਧ ਸੋਧ ਹਟੇ ਸਭੈ ਸੁਰ ਬਿਰੋਧ ਦਾਨਵ ਸਰਬ। ਗਾਏ ਗਾਏ ਹਟੇ ਗੰਧਰਬ ਗਵਾਏ ਕਿੰਨਰ ਗਰਭ। ਪੜਤ ਪੜਤ ਥਕੇ ਮਹਾਕਬ ਗੜਤ ਗਾੜ ਅਨੰਤ। ਹਾਰ ਹਾਰ ਕਹਿਓ ਸਭੂ ਮਿਲ ਨਾਮ ਨਾਮ ਦੁਰੰਤ। ਵੇਦ ਭੇਦ ਨਾ ਪਾਇਓ ਲਖਿਓ ਨ ਸੇਬ ਕਤੇਬ। ਦੇਵ ਦਾਨੋ ਮੂੜ ਮਾਨੋ ਜਚ ਨ ਜਾਣੈ ਜੇਬ। ਭੂਤ ਭਬ ਭਵਾਨ ਭੂਪਤ ਆਦ ਨਾਥ ਅਨਾਥ। ਅਗਨ ਬਾਏ ਜਲੇ ਥਲੇ ਮੈਂ ਸਰਬ ਠੌਰ ਨਿਵਾਸ। ਦੇਹ ਗੇਹ ਨਾ ਨੇਹ ਸਨੇਹ ਅਬੇਹ ਨਾਥ ਅਜੀਤ। ਸਰਬ ਗੰਜਨ ਸਰਬ ਭੰਜਨ ਸਰਬ ਤੇ ਅਨਭੀਤ। ਸਰਬ ਕਰਤਾ ਸਰਬ ਹਰਤਾ ਸਰਬ ਦਇਆਲ ਅਦੇਖ। ਚੱਕਰ ਚਿਹਨ ਨਾ ਬਰਨ ਜਾ ਕੋ ਜਾਤ ਪਾਤ ਨਾ ਭੇਖ। ਰੂਪ ਰੇਖ ਨਾ ਰੰਗ ਜਾ ਕੋ ਰਾਗ ਰੂਪ ਨਾ ਰੰਗ। ਸਰਬ ਲਾਇਕ ਸਰਬ ਘਾਇਕ ਸਰਬ ਤੇ ਅਨਭੰਗ। ਸਰਬ ਦਾਤਾ ਸਰਬ ਗਿਆਤਾ ਸਰਬ ਕੋ ਪ੍ਰਤਪਾਲ। ਦੀਨ ਬੰਧ ਦਇਆਲ ਸੁਆਮੀ ਆਦ ਦੇਵ ਅਪਾਲ। ਦੀਨ ਬੰਧ ਪ੍ਰਬੀਨ ਸ੍ਰੀਪਤ ਸਰਬ ਕੋ ਕਰਤਾਰ। ਬਰਨ ਚਿਹਨ ਨਾ ਚੱਕਰ ਜਾ ਕੋ ਚੱਕਰ ਚਿਹਨ ਆਕਾਰ। ਜਾਤ ਪਾਤ ਨਾ ਗੋਤਰ ਗਾਤਾ ਰੂਪ ਰੇਖ ਨਾ ਬਰਨ। ਸਰਬ ਦਾਤਾ ਸਰਬ ਗਿਆਤਾ ਸਰਬ ਭੂਵ ਕੋ ਭਰਨ। ਦੁਸ਼ਟ ਗੰਜਨ ਸਤਰ ਭੰਜਨ ਪਰਮ ਪੁਰਖ ਪ੍ਰਮਾਥ। ਦੁਸ਼ਟ ਹਰਤਾ ਸ੍ਰਿਸ਼ਟ ਕਰਤਾ ਜਗਤ ਮੈਂ ਜਿਹ ਗਾਥ। ਭੂਤ ਭਬ ਭਵਿਖ ਭਵਾਨ ਪ੍ਰਮਾਨ ਦੇਵ ਅਗੰਜ। ਆਦ ਅੰਤ ਅਨਾਦ ਸ੍ਰੀ ਪਥ ਪਰਮ ਪੁਰਖ ਅਭੰਜ।
ਧਰਮ ਕੇ ਅਨਕਰਮ ਜੇਤਕ, ਕੀਨ ਤੌਨ ਪਸਾਰ। ਦੇਵ ਅਦੇਵ ਗੰਧਰਬ ਕਿੰਨਰ, ਮਛ ਕਛ ਅਪਾਰ। ਭੂਮ ਆਕਾਸ਼ ਜਲੇ ਥਲੇ ਮੈਂ ਮਾਨੀਐ ਜਿਹ ਨਾਮ। ਦੁਸ਼ਟ ਹਰਤਾ ਪੁਸ਼ਟ ਕਰਤਾ, ਸ੍ਰਿਸ਼ਟ ਧਰਤਾ ਕਾਮ। ਦੁਸ਼ਟ ਹਰਨਾ ਸ੍ਰਿਸ਼ਟ ਕਰਨਾ, ਦਿਆਲ ਲਾਲ ਗੋਬਿੰਦ। ਮਿੱਤਰ ਪਾਲਕ ਸਤਰ ਘਾਲਕ, ਦੀਨ ਦਿਆਲ ਮੁਕੰਦ। ਅਗਉ ਡੰਡਣ ਦੁਸ਼ਟ ਖੰਡਨ, ਕਾਲ ਹੂੰ ਕੇ ਕਾਲ। ਦੁਸ਼ਟ ਹਰਣੰ ਪੁਸ਼ਟ ਕਰਣੰ, ਸਰਬ ਕੇ ਪ੍ਰਤਪਾਲ। ਸਰਬ ਕਰਤਾ ਸਰਬ ਹਰਤਾ, ਸਰਬ ਕੇ ਅਨਕਾਮ। ਸਰਬ ਖੰਡਨ ਸਰਬ ਡੰਡਨ, ਸਰਬ ਕੇ ਨਿਜ ਭਾਮ। ਸਰਬ ਭੁਗਤਾ ਸਰਬ ਜੁਗਤਾ, ਸਰਬ ਕਰਮ ਪ੍ਰਬੀਨ। ਸਰਬ ਖੰਡਨ ਸਰਬ ਡੰਡਨ, ਸਰਬ ਧਰਮ ਅਧੀਨ। ਸਰਬ ਸਿਮ੍ਰਿਤਨ ਸਰਬ ਸ਼ਾਸਤਰਨ, ਸਰਬ ਵੇਦ ਵਿਚਾਰ। ਦੁਸ਼ਟ ਹਰਤਾ ਵਿਸ਼ਵ ਭਰਤਾ, ਆਦਿ ਰੂਪ ਅਪਾਰ। ਦੁਸ਼ਟ ਦੰਡਨ ਪੁਸ਼ਟ ਖੰਡਨ, ਆਦਿ ਦੇਵ ਅਖੰਡ। ਭੂਮ ਆਕਾਸ਼ ਜਲੇ ਥਲੇ ਮੈਂ, ਜਪਤ ਜਾਪ ਅਮੰਡ। ਸ੍ਰਿਸ਼ਟ ਚਾਰ ਵਿਚਾਰ ਜੇਤੇ, ਜਾਨੀਐ ਸਭ ਵਿਚਾਰ। ਆਦਿ ਦੇਵ ਅਪਾਰ ਸਰੀਪਤ, ਦੁਸ਼ਟ ਪੁਸ਼ਟ ਪ੍ਰਹਾਰ। ਅੰਨਦਾਤਾ ਗਿਆਨ ਗਿਆਤਾ, ਸਰਬ ਮਾਨ ਮਹਿੰਦਰ। ਵੇਦ ਬਿਆਸ ਕਰੇ ਕਈ ਦਿਨ, ਕੋਟ ਇੰਦਰ ਉਪਿੰਦਰ। ਜਨਮ ਜਾਤਾ ਕਰਮ ਗਿਆਤਾ, ਧਰਮਚਾਰ ਵਿਚਾਰ। ਵੇਦ ਭੇਵ ਨ ਪਾਵਈ, ਸ਼ਿਵ ਰੁਦਰ ਔ ਮੁਖ ਚਾਰ। ਕੋਟ ਇੰਦਰ ਉਪਿੰਦਰ ਬਿਆਸਕ, ਸਨਕ ਸਨਤ ਕੁਮਾਰ। ਗਾਏ ਗਾਏ ਥਕੇ ਸਭੈ, ਗੁਣ ਚਕ੍ਰਤ ਭੇ ਮੁਖ ਚਾਰ। ਆਦਿ ਅੰਤ ਨ ਮਧ ਜਾ ਕੋ, ਅਭੂਤ ਭਬ ਭਵਾਨ। ਸਤ ਦੁਆਪਰ ਤ੍ਰਿਤੀਆ ਕਲਯੁਗ, ਚਤੁਰ ਕਾਲ ਪ੍ਰਧਾਨ। ਧਿਆਏ ਧਿਆਏ ਥਕੇ ਮਹਾਮੁਨ, ਗਾਏ ਗੰਧਰਬ ਅਪਾਰ। ਹਾਰ ਹਾਰ ਥਕੇ ਸਭੈ, ਨਹੀਂ ਪਾਈਐ ਤੇਹ ਪਾਰ। ਨਾਰਦਾਦਿਕ ਵੇਦ ਬਿਆਸਕ, ਮੁਨਿ ਮਹਾਨ ਅਨੰਤ। ਧਿਆਏ ਧਿਆਏ ਥਕੇ ਸਭੈ, ਕਰ ਕੋਟ ਕਸ਼ਟ ਦੁਰੰਤ। ਗਾਏ ਗਾਏ ਥਕੇ ਗੰਧਰਬ, ਨਾਚ ਅਪਛਰ ਅਪਾਰ। ਸੋਧ ਸੋਧ ਥਕੇ ਮਹਾਸੁਰ, ਪਾਇਓ ਨਹਿ ਪਾਰ। ਤੁਅ ਪ੍ਰਸਾਦ। ਦੋਹਰਾ। ਏਕ ਸਮੈ ਸਰੀ ਆਤਮਾ, ਉਚਰਿਓ ਮਤ ਸਿਓ ਬੈਨ। ਸਭ ਪ੍ਰਤਾਪ ਜਗਦੀਸ਼ ਕੋ, ਕਹੋ ਸਕਲ ਬਿਦ ਤੈਨ। ਦੋਹਰਾ। ਕੋ ਆਤਮਾ ਸਰੂਪ ਹੈ, ਕਹਾ ਸ੍ਰਿਸ਼ਟ ਕੋ ਵਿਚਾਰ। ਕੌਣ ਧਰਮ ਕੋ ਕਰਮ ਹੈ, ਕਹੋ ਸਕਲ ਵਿਸਥਾਰ। ਦੋਹਰਾ। ਕਹਿ ਜੀਤਬ ਕਹਿ ਮਰਨ ਹੈ, ਕਵਨ ਸੁਰਗ ਕਹਿ ਨਰਕ। ਕੋ ਸੁਘੜਾ ਕੋ ਮੂੜਤਾ, ਕਹਾ ਤਰਕ ਅਵਤਰਕ। ਦੋਹਰਾ। ਕੋ ਨਿੰਦਾ ਜਸ ਹੈ ਕਵਨ, ਕਵਨ ਪਾਪ ਕਹਿ ਧਰਮ। ਕਵਨ ਜੋਗ ਕੋ ਭੋਗ ਹੈ, ਕਵਨ ਕਰਮ ਅਪਕਰਮ। ਦੋਹਰਾ। ਕਉ ਸਮ ਕਾ ਸੋ ਕਹੈ, ਦਮ ਕੋ ਕਹਾ ਕਹੰਤ। ਕੋ ਸੂਰਾ ਦਾਤਾ ਕਵਨ, ਕਹੋ ਤੰਤ ਕੋ ਮੰਤ।
ਦੋਹਰਾ। ਕਹਾਂ ਰੰਕ ਰਾਜਾ ਕਵਨ, ਹਰਖ ਸੋਗ ਹੈ ਕਵਨ। ਕੋ ਰੋਗੀ ਰਾਗੀ ਕਵਨ, ਕਹੋ ਤਤ ਮੋਹਿ ਤਵਨ। ਦੋਹਰਾ। ਕਵਨ ਰਿਸ਼ਟ ਕੋ ਪੁਸ਼ਟ ਹੈ, ਕਹਾਂ ਸ੍ਰਿਸ਼ਟ ਕੋ ਵਿਚਾਰ। ਕਵਨ ਧ੍ਰਿਸ਼ਟ ਕੋ ਭ੍ਰਿਸ਼ਟ ਹੈ, ਕਹੋ ਸਕਲ ਵਿਸਥਾਰ। ਦੋਹਰਾ। ਕਹਾਂ ਕਰਮ ਕੋ ਕਰਮ ਹੈ, ਕਹਾ ਭਰਮ ਕੋ ਨਾਸ। ਕਹਾਂ ਚਿਤਨ ਕੀ ਚੇਸ਼ਟਾ, ਕਹਾਂ ਅਚੇਤ ਪ੍ਰਕਾਸ਼। ਦੋਹਰਾ। ਕਹਾਂ ਨੇਮ ਸੰਜਮ ਕਹਾ, ਕਹਾ ਗਿਆਨ ਅਗਿਆਨ। ਕੋ ਰੋਗੀ ਸੋਗੀ ਕਵਨ, ਕਹਾਂ ਧਰਮ ਕੀ ਹਾਨ। ਦੋਹਰਾ। ਕੋ ਸੂਰਾ ਸੁੰਦਰ ਕਵਨ, ਕਹਾਂ ਜੋਗ ਕੋ ਸਾਰ। ਕੋ ਦਾਤਾ ਗਿਆਨੀ ਕਵਨ, ਕਹੋ ਵਿਚਾਰ ਅਵਿਚਾਰ। ਤੁਅ ਪ੍ਰਸਾਦ। ਦੀਰਘ ਤ੍ਰਿਭੰਗੀ ਛੰਦ। ਦੁਰਜਨ ਦਲ ਦੰਡਨ ਅਸੁਰ ਬਿਹੰਡਨ, ਦੁਸ਼ਟ ਨਿਕੰਦਨ ਆਦਿ ਬ੍ਰਿਤੇ। ਚਛਰਾਸੁਰ ਮਾਰਨ ਪਤਿਤ ਉਧਾਰਨ, ਨਰਕ ਨਿਵਾਰਨ ਗੂੜ ਗਤੇ। ਅਛੈ ਅਖੰਡੇ ਤੇਜ ਪ੍ਰਚੰਡੇ, ਖੰਡ ਉਦੰਡੇ ਅਲਖ ਮਤੇ। ਜੈ ਜੈ ਹੋਸੀ ਮਹਾਖਾਸੁਰ ਮਰਦਨ, ਰਮ ਕਪਰਦਨ ਛਤਰ ਛਿਤੇ। ਆਸੁਰੀ ਬਿਹੰਡਨ ਦੁਸ਼ਟ ਨਿਕੰਦਨ, ਪੁਸ਼ਟ ਉਦੰਡਨ ਰੂਪ ਅਤੇ। ਚੰਡਾਸੁਰ ਚੰਡਨ ਮੁੰਡ ਬਿਹੰਡਨ, ਧੂਮਰ ਬਿਦੁੰਸਨ ਮਹਖ ਮੱਤੇ। ਦਾਨਵ ਪ੍ਰਹਰਨ ਨਰਕ ਨਿਵਾਰਨ, ਅਦਮ ਉਧਾਰਨ ਉਰਦ ਅਦੇ। ਜੈ ਜੈ ਹੋਸੀ ਮਹਾਖਾਸੁਰ ਮਰਦਨ, ਰਮ ਕਪਰਦਨ ਆਦਿ ਬ੍ਰਿਤੇ। ਡਾਵਰੂ ਡਵੰਕੈ ਬਬਰ ਬਵੰਕੈ, ਭੁਜਾ ਫਰੰਕੈ ਤੇਜ ਬਰੰ। ਲੰਕੁੜੀਆ ਫਾਦੈ ਆਯੁਧ ਬਾਧੈ, ਸੈਨ ਬਿਮਰਦਨ ਕਾਲ ਅਸੁਰੰ। ਅਸ਼ਟਾਇਦ ਚਮਕੈ ਭੂਖਣ ਦਮਕੈ, ਆਤ ਸਿਤ ਝਮਕੈ ਫੁੰਕ ਫਨੰ। ਜੈ ਜੈ ਹੋਸੀ ਮਹਾਖਾਸੁਰ ਮਰਦਨ, ਰਮ ਕਪਰਦਨ ਦੈਤ ਜਿਣੰ। ਚੰਡਾਸੁਰ ਚੰਡਨ ਮੁੰਡ ਬਿਮੁੰਡਨ, ਖੰਡ ਅਖੰਡਨ ਖੂਨ ਖਿਤੇ। ਦਾਮਨੀ ਦਮੰਕਨ ਤੁਜਾ ਫਰੰਕਣ, ਫਣੀ ਫੁਕਾਰਨ ਜੋਧ ਜਿੱਤੇ। ਸਰਤਾਰ ਬਿਬਰਖਨ ਦੁਸ਼ਟ ਪ੍ਰਕਰਖਣ, ਪੁਸ਼ਟ ਪ੍ਰਹਰਖਣ ਦੁਸ਼ਟ ਮੱਥੇ। ਜੈ ਜੈ ਹੋਸੀ ਮਹਾਖਾਸੁਰ ਮਰਦਨ, ਭੂਮ ਆਕਾਸ਼ ਤਲ ਉਰਧ ਅਧੇ। ਦਾਮਨੀ ਪ੍ਰਹਾਸਨ ਸੋ ਛਬ ਨਿਵਾਸਨ, ਸ੍ਰਿਸ਼ਟ ਪ੍ਰਕਾਸ਼ਨ ਗੂੜ ਗਤੇ। ਰਕਤਾਸੁਰ ਆਚਨ ਜੁਧ ਪ੍ਰਮਾਚਨ, ਨਿਰਦੈ ਨ ਰਾਚਨ ਧਰਮ ਬ੍ਰਿਤੇ। ਸ਼੍ਰੋਣੰਤ ਅਚਿੰਤੀ ਅਨਲ ਬਿਵੰਤੀ, ਜੋਗ ਜਯੰਤੀ ਖੜਗ ਧਰੇ। ਜੈ ਜੈ ਹੋਸੀ ਮਹਾਖਾਸੁਰ ਮਰਦਨ, ਪਾਪ ਬਿਨਾਸਨ ਧਰਮ ਕਰੇ। ਅਗ ਓਗ ਨਿਵਾਰਨ ਦੁਸ਼ਟ ਪ੍ਰਜਾਰਨ, ਸ੍ਰਿਸ਼ਟ ਉਬਾਰਨ ਸੁਧ ਮਤੇ। ਫਣੀਅਰ ਫੁੰਕਾਰਨ ਬਾਗ ਬਕਾਰਨ, ਸ਼ਸਤਰ ਪ੍ਰਹਾਰਨ ਸਾਧ ਮਤੇ। ਸਹਿਥੀ ਸਨਾਹਨ ਅਸ਼ਟ ਪ੍ਰਬਾਹਨ, ਬੋਲ ਨਿਬਾਹਨ ਤੇਜ ਅਤੁਲੰ।
ਜੈ ਜੈ ਹੋਸੀ ਮਖਾਸੁਰ ਮਰਦਨ, ਭੂਮ ਆਕਾਸ਼ ਪਤਾਲ ਜਲੰ। ਚਾਚਰ ਚਮਕਾਰਨ ਚਿਛੁਰ ਹਾਰਨ, ਧੂਮ ਤੁਕਾਰਨ ਦਰਪ ਮਥੇ। ਦਾੜਵੀ ਪ੍ਰਦੰਤੇ ਜੋਗ ਜਯੰਤੇ, ਮਨੁਜ ਮਥੰਤੇ ਗੂੜ ਕਥੇ। ਕਰਮ ਪ੍ਰਣਾਸਨ ਚੰਦ ਪ੍ਰਕਾਸ਼ਨ, ਸੂਰਜ ਪ੍ਰਤੇਜਨ ਅਸ਼ਟ ਭੁਜੇ। ਜੈ ਜੈ ਹੋਸੀ ਮਖਾਸੁਰ ਮਰਦਨ, ਭਰਮ ਬਿਨਾਸਨ ਧਰਮ ਧੁਜੇ। ਘੁੰਗਰੂ ਕਮੰਕਣ ਸ਼ਸਤਰ ਚਮੰਕਣ, ਫਣੀਅਰ ਫੁੰਕਾਰਨ ਧਰਮ ਧੁਜੇ। ਅਸ਼ਟਾਟ ਪ੍ਰਹਾਸਨ ਸ੍ਰਿਸ਼ਟ ਨਿਵਾਸਨ, ਦੁਸ਼ਟ ਪ੍ਰਣਾਸਨ ਚੱਕਰ ਗਤੇ। ਕੇਸਰੀ ਪ੍ਰਵਾਹੇ ਸੁਧ ਸਨਾਹੇ, ਅਗਮ ਅਥਾਹੇ ਏਕ ਬ੍ਰਿਤੇ। ਜੈ ਜੈ ਹੋਸੀ ਮਖਾਸੁਰ ਮਰਦਨ, ਆਦਿ ਕੁਮਾਰ ਅਗਾਧ ਬ੍ਰਿਤੇ। ਸੁਰ ਨਰ ਮੁਨ ਬੰਦਨ ਦੁਸ਼ਟ ਨਿਕੰਦਨ, ਭ੍ਰਿਤ ਬਿਨਾਸਨ ਮ੍ਰਿਤ ਮਥੇ। ਕਾਵਰੂ ਕੁਮਾਰੇ ਅਦਮ ਉਧਾਰੇ, ਨਰਕ ਨਿਵਾਰੇ ਆਦ ਕਥੇ। ਕਿੰਕਣੀ ਪ੍ਰਸੋਹਣ ਸੁਰ ਨਰ ਮੋਹਨ, ਸਿੰਘਾਰੋਹਣ ਬਿਤਲ ਤਲੇ। ਜੈ ਜੈ ਹੋਸੀ ਸਭ ਠੌਰ ਨਿਵਾਸਨ, ਬਾਏ ਪਤਾਲ ਆਕਾਸ਼ ਅਨਲੇ। ਸੰਕਟੀ ਨਿਵਾਰਨ ਅਦਮ ਉਧਾਰਨ, ਤੇਜ ਪ੍ਰਕਰਖਣ ਤੁੰਦ ਤਬੇ। ਦੁਖ ਦੋਖ ਦਹੰਤੀ ਜਵਾਲ ਜਯੰਤੀ, ਆਦ ਅਨਾਦ ਅਗਾਧ ਅਛੇ। ਸੁਧਤਾ ਸਮਰਪਣ ਤਰਕ ਬਿਤਰਕਣ, ਤਪਤ ਪ੍ਰਤਾਪਣ ਜਪਤ ਜਿਵੇ। ਜੈ ਜੈ ਹੋਸੀ ਸ਼ਸਤਰ ਪ੍ਰਕਰਖਣ, ਆਦ ਅਨੀਲ ਅਗਾਧ ਅਭੇ। ਚੰਚਲਾ ਚਖੰਗੀ ਅਲਕ ਭੁਜੰਗੀ, ਤੁੰਦ ਤੁਰੰਗਣ ਤਿਛ ਸਰੇ। ਕਰ ਕਸਾ ਕੁਠਾਰੇ ਨਰਕ ਨਿਵਾਰੇ, ਅਦਮ ਉਧਾਰੇ ਧੂਰ ਭੁਜੇ। ਦਾਮਨੀ ਦਮੰਕੇ ਕੀ ਹਰ ਲੰਕੇ, ਆਦ ਅਤੰਕੇ ਕਰੂਰ ਕਥੇ। ਜੈ ਜੈ ਹੋਸੀ ਰਕਤਾਸੁਰ ਖੰਡਨ, ਸੁੰਭ ਚੱਕਰਤਨ ਸੁੰਭ ਮਥੇ। ਬਾਰਜ ਬਲੋਚਨ ਬ੍ਰਤਨ ਬਿਮੋਚਨ, ਸੋਚ ਵਿਸੋਚਨ ਕੌਚ ਕਸੇ। ਦਾਮਨੀ ਪ੍ਰਹਾਸੇ ਸੁਖ ਸਰ ਨਾਸੇ, ਸੁਬ੍ਰਿਤ ਸੁਬਾਸੇ ਦੁਸ਼ਟ ਗ੍ਰਸੇ। ਚੰਚਲਾ ਪ੍ਰਅੰਗੀ ਬੇਦ ਪ੍ਰਸੰਗੀ, ਤੇਜ ਤੁਰੰਗੀ ਖੰਡ ਸੁਰੰਗ। ਜੈ ਜੈ ਹੋਸੀ ਮਖਾਸੁਰ ਮਰਦਨ, ਆਦ ਅਨਾਦ ਅਗਾਧ ਉਰਦੰ। ਘੰਟਕਾ ਬਿਰਾਜੈ ਰੁਣ ਝੁਣ ਬਾਜੈ, ਭਰਮ ਪੈ ਭਾਜੈ ਸੁਨਤ ਸੁਰੰ। ਕੋਕਲ ਸੁਨ ਲਾਜੈ ਕਿਲਬਿਖ ਭਾਜੈ, ਸੁਖ ਉਪਰਾਜੈ ਮਧ ਉਰੰ। ਦੁਰਜਨ ਦਲ ਦੱਜੈ ਮਨ ਤਨ ਰਿਝੈ, ਸੁਭੈ ਨਾ ਭੱਜੈ ਰੋ ਹਰਣੰ। ਜੈ ਜੈ ਹੋਸੀ ਮਖਾਸੁਰ ਮਰਦਨ, ਚੰਡ ਚੱਕਰਤਨ ਆਦ ਗੁਰੰ। ਚਾਚਰੀ ਪ੍ਰਜੋਦਨ ਦੁਸ਼ਟ ਬਰੋਦਨ, ਰੋਸ ਅਰੋਦਨ ਕਰੂਰ ਬ੍ਰਿਤੇ। ਧੂਮਰਾਸ਼ ਬਿਧੁੰਸਨ ਪ੍ਰਲੈ ਪ੍ਰਜੁੰਸਨ, ਜਗ ਬਿਧੁੰਸਨ ਸੁਧ ਮਤੇ। ਜਾਲ ਪਾ ਜਯੰਤੀ ਸਤਰ ਮਥੰਤੀ, ਦੁਸ਼ਟ ਪ੍ਰਦਾਹਨ ਗਾੜ ਮਤੇ। ਜੈ ਜੈ ਹੋਸੀ ਮਖਾਸੁਰ ਮਰਦਨ, ਆਦ ਜੁਗਾਦ ਅਗਾਧ ਗਤੇ। ਖਤਰਿਆਨ ਖਤੰਗੀ ਅਭੈ ਅਭੰਗੀ, ਆਦ ਅਨੰਗੀ ਅਗਾਧ ਗਤੇ। ਬ੍ਰਿੜਲਾਛ ਬਿਹੰਡਨ ਚੱਛ ਦੰਡਨ, ਤੇਜ ਪ੍ਰਚੰਡਨ ਆਦ ਬ੍ਰਿਤੇ। ਸੁਰ ਨਰ ਪ੍ਰਤਪਾਰਨ ਪਤਿ ਉਧਾਰਨ, ਦੁਸ਼ਟ ਨਿਵਾਰਨ ਦੋਖ ਹਰੇ। ਜੈ ਜੈ ਹੋਸੀ ਮਖਾਸੁਰ ਮਰਦਨ, ਵਿਸ਼ਵ ਵਿਧੁੰਸਨ ਸ੍ਰਿਸ਼ਟ ਕਰੇ। ਦਾਮਨੀ ਪ੍ਰਕਾਸ਼ੇ ਉਨ ਤਨ ਨਾਸੇ, ਜੋਤ ਪ੍ਰਕਾਸ਼ੇ ਅਤੁਲ ਬਲੇ। ਦਾਨਵੀ ਪ੍ਰਕਰਖਣ ਸਰਵਰ ਵਰਖਣ, ਦੁਸ਼ਟ ਪ੍ਰਧਰਖਣ ਬਿਤਲ ਤਲੇ।
ਅਸ਼ਟਾਯੁਧ ਬਾਹਨ ਬੋਲ ਨਿਬਾਹਨ, ਸੰਤ ਪਨਾਹਨ ਗੂੜ ਗਤੇ। ਜੈ ਜੈ ਹੋਸੀ ਮਾਖਾਸੁਰ ਮਰਦਨ, ਆਦ ਅਨਾਦ ਅਗਾਧ ਬ੍ਰਿਤੇ। ਦੁਖ ਦੋਖ ਪ੍ਰਭੱਛਣ ਸੇਵਕ ਰਛਣ, ਸੰਤ ਪ੍ਰਤਛਣ ਸੁਧ ਸਰੇ। ਸਾਰੰਗ ਸਨਾਹੇ ਦੁਸ਼ਟ ਪ੍ਰਦਾਹੇ, ਅਰ ਦਲ ਗਾਹੇ ਦੋਖ ਹਰੇ। ਗੰਜਨ ਗੁਮਾਨੇ ਅਤੁਲ ਪ੍ਰਵਾਨੇ, ਸੰਤ ਜਮਾਨੇ ਆਦ ਅੰਤੇ। ਜੈ ਜੈ ਹੋਸੀ ਮਾਖਾਸੁਰ ਮਰਦਨ, ਸਾਧ ਪ੍ਰਦਰਸ਼ਨ ਦੁਸ਼ਟ ਹੰਤੇ। ਕਾਰਣ ਕਰੀਲੀ ਗਰਭ ਗਹੀਲੀ, ਜੋਤ ਜਤੀਲੀ ਤੁੰਦ ਮਤੇ। ਅਸ਼ਟਾਇਧ ਚਮਕਣ ਸ਼ਸਤਰ ਝਮਕਣ, ਦਾਮਨ ਦਮਕਣ ਆਦ ਬ੍ਰਿਤੇ। ਡੁਕ ਡੁਕੀ ਦਮੰਕੈ ਬਾਗ ਬਬੰਕੈ, ਭੁਜਾ ਫਰੰਕੈ ਸੁਧ ਗਤੇ। ਜੈ ਜੈ ਹੋਸੀ ਮਾਖਾਸੁਰ ਮਰਦਨ, ਆਦ ਜੁਗਾਦ ਅਨਾਦ ਮਤੇ। ਚਿਛਰਾਸੁਰ ਮਾਰਨ ਨਰਕ ਨਿਵਾਰਨ, ਪਤਿਤ ਉਧਾਰਨ ਏਕ ਭਟੇ। ਪਾਪਾਨ ਬਿਹੰਡਨ ਦੁਸ਼ਟ ਪ੍ਰਚੰਡਨ, ਖੰਡ ਅਖੰਡਨ ਕਾਲ ਕਟੇ। ਚੰਦਰਾਨਨ ਚਾਰੈ ਨਰਕ ਨਿਵਾਰੈ, ਪਤਿਤ ਉਧਾਰੈ ਮੁੰਡ ਮਤੇ। ਜੈ ਜੈ ਹੋਸੀ ਮਾਖਾਸੁਰ ਮਰਦਨ, ਧੂਮਰ ਬਿਧੁੰਸਨ ਆਦਿ ਕਥੇ। ਰਕਤਾਸੁਰ ਮਰਦਨ ਚੰਡ ਚਕਰਦਨ, ਦਾਨਵ ਅਰਦਨ ਬਿੜਾਲ ਬਧੇ। ਸਰਧਾਰ ਬਿਬਰਖਨ ਦੁਰਜਨ ਧਰਖਨ, ਅਤੁਲ ਅਮਰਖਨ ਧਰਮ ਤੁਜੇ। ਧੂਮਰਾਸ਼ ਬਿਧੁੰਸਨ ਸਰੋਣਤ ਚੁੰਸਨ, ਸੁੰਭ ਨਿਪਾਤ ਨਿਸੁੰਭ ਮਤੇ। ਜੈ ਜੈ ਹੋਸੀ ਮਾਖਾਸੁਰ ਮਰਦਨ, ਆਦ ਅਨੀਲ ਅਗਾਧ ਕਥੇ।